ਜ਼ਿਲ੍ਹਾ ਗਰਦਾਸਪੁਰ ਦੇ ਬਟਾਲਾ ਸ਼ਹਿਰ ਵਿੱਚ ਠੰਡ ਦੇ ਮੌਸਮ ਦੀ ਸ਼ੁਰੂਆਤ ਤੋਂ ਬਾਅਦ ਪਹਿਲੀ ਧੁੰਦ ਨੇ ਦਿੱਤੀ ਦਸਤਕ ਧੁੰਦ ਦੇ ਨਾਲ-ਨਾਲ ਠੰਡ ਦੇ ਵਿੱਚ ਜ਼ੋਰ ਫੜਿਆ ਹੋਇਆ ਹੈ ਅਗਰ ਵਾਹਨਾਂ ਦੀ ਗੱਲ ਕੀਤੀ ਜਾਵੇ ਤਾਂ ਵਾਹਨ ਬਹੁਤ ਹੀ ਧੀਮੀ ਗਤੀ ਨਾਲ ਚੱਲ ਰਹੇ ਹਨ ਅਤੇ ਵਾਹਨ ਚਾਲਕਾਂ ਦਾ ਕਹਿਣਾ ਹੈ ਕਿ ਸਿਰਫ 2 ਤੋਂ 4 ਮੀਟਰ ਹੀ ਨਜ਼ਰ ਆ ਰਿਹਾ ਹੈ ਅੱਗੇ ਬਿਲਕੁਲ ਵੀ ਨਜ਼ਰ ਆ ਨਹੀਂ ਰਿਹਾ ਇਸ ਲਈ ਕਿਸ ਨੂੰ ਕੋਈ ਜ਼ਰੂਰੀ ਕੰਮ ਹੈ ਕਦ ਹੀ ਉਹ ਘਰੋਂ ਬਾਹਰ ਨਿਕਲੋ ਖਾਸ ਕਰ ਬੱਚੇ ਤੇ ਬਜ਼ੁਰਗਾਂ ਨੂੰ ਇਸ ਮੌਸਮ ਵਿੱਚ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ। ਆਓ ਦੇਖਦੇ ਹਾਂ ਬਟਾਲਾ ਤੋਂ ਲਖਪਤ ਸਿੰਘ ਖੁਸ਼ੀ ਦੀਏ ਵਿਸ਼ੇਸ਼ ਰਿਪੋਰਟ। ਨਵਗਾਦਨ ਗੁਰਨਾਮ ਸਿੰਘ ਕੀ ਕੰਮ ਕਰਦੇ? 릭ਸ਼ਾ ਚਲਾਉਣਾ। ਟਿਕਟ ਉਹਨਾਂ ਦੇ ਬਹੁਤ ਜ਼ਿਆਦਾ ਲੱਗਦੇ। ਟਿਕਟ ਉਹਨਾਂ ਦਾ ਬਹੁਤ ਜ਼ਿਆਦਾ ਤੇ ਲੱਭੇ ਕੱਖਣੀ ਦੋ ਫੜ ਦੋ ਬੰਦਾ ਨਹੀਂ ਲੱਭਦਾ ਦੇ। ਇੰਨੀ ਤਾਂ ਉਹਨਾਂ ਦਾ ਬਹੁਤ ਜ਼ਿਆਦਾ। ਠੀਕ ਹੈ ਤੇਰਾ ਕੰਮ ਕਰਦੇ। ਨਹੀਂ ਪਰੇਸ਼ਾਨੀ ਤੇ ਹੋਣੀ ਹੋਣੀ ਆ ਗਾੜੀ ਲੱਭੇਗਾ ਜਿਹੜੀ ਗਾੜੀ ਨਹੀਂ ਤਾਂ ਪਰੇਸ਼ਾਨੀ ਤੇ ਹੋਣੀ ਹੋਣੀ ਆ ਪਰੇਸ਼ਾਨੀ ਕੋਈ ਚੀਜ਼ ਵੀ ਆ ਵਿੱਚ ਪੈ ਸਕਦੀ ਆ ਪਲੇਟ ਪਿੰਡੀ ਆ ਸਗੋਂ ਲੱਭਦਾ ਕੱਖ ਨਹੀਂ ਆ ਕੀ ਜਿੰਨੀ ਤੇ ਨਹੀਂ ਹਾਂ ਇਹ ਤੁਸੀਂ ਨਹੀਂ ਪਹਿਲੀ ਤੋਂ ਹੁੰਦੇ ਸੰਗਰਾਮ ਤੇ ਵੀ ਪਈ ਰਹੇ ਪਰ ਇੰਨੀ ਨਹੀਂ ਪਈ ਥੋੜੀ ਬਸ ਬਹੁਤ ਜਿਆਦੀ ਹਾਜਤ ਹੈ ਮੇਰੇ ਖਿਆਲ ਤੋਂ ਜੱਗ ਤੇ ਨਹੀਂ ਕਿਤੇ ਵੀ ਨਹੀਂ ਹੁੰਦਾ ਮੈਂ ਸਵੇਰੇ ਮੈਨੂੰ ਜਦੋਂ ਸਵਾਰੀ ਦਾ ਫੋਨ ਆਇਆ ਸੋਹਤੇ ਵੀ ਆਏ ਰਾਤ ਆਦੇ ਉਹ ਰਾਤ ਵੀ ਆਏ ਨਾ ਮੈਂ ਉਹਦਾ ਨਿਕਲਿਆ ਸਵੇਰੇ 5:30 ਵਜੇ ਕਰੋ ਫੇਰ ਦੀ ਕੋਈ ਸਵਾਰੀ ਛੱਡ ਗਈ ਹਾਂ ਸਵਾਰੀਆਂ ਛੱਡ ਗਿਆ ਉਹਦਾ ਦੋ ਪਰੇਸ਼ਾਨੀ ਤਾਂ ਹੋਣੀ ਹੋਣੀ ਹੈ ਪਰੇਸ਼ਾਨੀ ਬਹੁਤ ਜ਼ਿਆਦੀ ਹੁੰਦੀ ਹੈ ਇਹਦੇ ਲੱਭਦੇ ਗਾੜੀ ਕੱਖ ਨਹੀਂ ਦੇ ਜਿਵੇਂ 10 ਮਿੰਟਾਂ ਦੀ ਪਸਟਾਨ ਜਾਣੀ ਦੋ 15 ਮਿੰਟਾਂ ਚਾਹੀਦਾ ਨਾਮ ਕੀ ਕਰਦਾ ਗੁਰਨਾਮ ਸਿੰਘ ਕੀ ਨਾਮ ਕਰਦਾ ਮੇਰਾ ਨਾਮ ਟਿੰਕੂ ਭਾਈ ਹਾਂ ਟਿੰਕੂ ਹਾਂ ਤੋਂ ਉਹਨਾਂ ਬੋਝ ਉਹਰ ਦਸਤ ਪਈ ਹੈ ਮਾਰਾ ਜੀ ਅੱਜ ਪਹਿਲਾ ਦਿਨ ਨਾ 25 ਤਰੀਕ ਹੈ ਵੱਡਾ ਦਿਨ ਨਾ ਮਾਰਾ ਜੀ ਬਹੁਤ ਵੱਡੀ ਧੁੰਦ ਪਈ ਹੈ ਜਦ ਅੰਨੇ ਰਸਤਾ ਨਾ ਇਹ ਨਹੀਂ ਹੁੰਦੇ ਆ ਸਵੇਰੇ ਕਿਨੇ ਆਂਦੇ ਸਵੇਰੇ 5:30 ਵਜੇ ਆ ਜੀਦਾ ਮਾਰਾ ਜੀ ਸਵੇਰ ਦਾ ਹਿਆਰ ਲਾ ਕੇ ਬੈਠੇ ਆ ਕੋਈ ਬੋਲ ਨਹੀਂ ਕੋਈ ਕੁਛ ਨਹੀਂ ਕੋਈ ਗਾਗ ਨਹੀਂ ਕੋਈ ਕੁਛ ਨਹੀਂ ਆਉਂਦੇ ਆ ਜੀ ਕੋਈ ਲੱਭ ਨਹੀਂਦੇ ਆ ਬਾਹਰ ਕੋਈ ਸੀ ਨਹੀਂ ਲੱਭਦੇ ਆ ਵੇ ਲੋਕ ਕੋਈ ਨਾ ਯਾਨੀ ਹੁੰਦੇ ਆ ਕੀ ਕਹਿਣਾ ਚਾਹੁੰਦੇ ਜਿਹੜੇ ਧੁੰਦ ਦੇ ਵਿੱਚ ਤੋਂ ਆਉਂਦੇ ਜੀ ਵੇਖੋ ਜੀ ਤੇ ਗੱਡੀਆਂ ਗੁੱਡੀਆਂ ਚਲਾਉਂਦੇ ਆਪਾਂ ਤਾਂ ਇਹੀ ਜੰਨੇ ਚਲੋ ਹੌਲੀ ਹੌਲੀ ਵੇਖ ਕੇ ਚਲ ਬਾਕੀ ਐਕਸੀਡੈਂਟ ਦਾ ਵੀ ਬੜਾ ਖਤਰਾ ਵਾ ਸਭ ਕੁਝ ਹੋ ਸਕਦਾ ਬਹੁਤ ਜ਼ਿਆਦਾ ਘਣੀ ਧੁੱਲ ਹੋਊਗੀ ਤੋਂ ਹੁੰਦੇ ਤਾਂ ਬਹੁਤ ਜ਼ਬਰਦਸਤ ਆਜ ਪਹਿਲੀ ਧੁੰਦ ਆ ਮਾਰਾ ਜੀ ਕੀ ਨਾਮ ਤੁਹਾਡਾ ਹੀਰਾ ਲਾਲ ਜੀ ਇਸ ਤੋਂ ਦਪੇਲੀ ਪਈ ਅਸੀਂ ਹਾਂਜੀ ਹਾਂਜੀ ਕਿੰਨੀ ਪਰੇਸ਼ਾਨੀ ਕੋੜੋ ਇਹ ਬੜੀ ਪਰੇਸ਼ਾਨੀ ਆ ਜੀ ਮੈਂ ਰਿਕਸ਼ਾਗਰ ਤੇ ਮਜ਼ੇ ਮਜਿਆਂ ਹੋਰ ਪਰੇਸ਼ਾਨੀ ਆ ਲੋਕਾਂ ਨੂੰ ਕਿੰਨੇ ਗੱਡੀ ਥੋਂਡਾ ਬਹੁਤ ਝਾਰਾ ਥੋਂਡਾ ਜੀ ਆ ਰਹੀ ਲਾਗੋ ਨਹੀਂ ਬੰਦਾ ਕਿਸੰਦੇ ਆ ਰਿਹਾ ਕੋਈ ਗੱਡੀ ਨਹੀਂ ਦੇਤੀ ਲਾਗੋ ਕੀ ਕਹਿਣਾ ਜਾਂਦੇ ਜਿਹੜੇ ਵੀਕਲ ਚਲਾਉਂਦੇ ਆ ਮਤਲਬ ਆਪਣੇ ਧਿਆਨ ਨਾਲ ਚਲਾਉਣਾ ਵੱਡੀਆਂ ਇਹਦੇ ਕਹਿੰਦੇ ਵੀ ਬਹੁਤ ਆਸਤੇ ਜਾਣਾ ਚਾਹੀਦਾ ਲਾਂਟਾਂ ਜਗਾ ਕੇ ਜਾਣਾ ਚਾਹੀਦਾ ਤੇ ਇਹਨੂੰ ਪਤਾ ਲੱਗੇ ਬਈ ਅਗੋਂ ਚੀਜ਼ ਆ ਰਹੀ ਆ ਦੇਖੋ ਲਾਗੋ ਰੇੜਾ ਨਹੀਂ ਦਿਸੰਦੇ ਆ ਰਾ ਸਾਵਧਾਨੀ ਵਰਤਣੀ ਚਾਹੀਦੀ ਹਾਂਜੀ ਸਾਵਧਾਨੀ ਵਰਤਣੀ ਚਾਹੀਦੀ ਆ ਬڑے ਹੌਂਕਲੇ ਨਾਲ ਚੱਲਣਾ ਚਾਹੀਦਾ ਢੂੰਡ ਬਹੁਤ ਜ਼ਿਆਦਾ ਕੀ ਕਰਤਾ ਫਿਰ ਆਲਾ ਆਜੀ